ਅੱਜ ਕਿੱਥੇ ਚੱਲੇ ਆ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਸਭ ਠੀਕ ਠਾਕ ਹੋਣਗੇ? ਅੱਜ ਚੱਲੇ ਹਾਂ ਆਪਾਂ ਮਨਪ੍ਰੀਤ ਘਰ ਵੀਡੀਓ ਬਣਾਉਣ ਬੜੇ ਦਿਨਾਂ ਬਾਅਦ, ਕਿਉਂਕਿ ਸਾਡਾ ਸੀਨ ਆ ਤੇ ਤੁਹਾਨੂੰ ਉੱਥੇ ਜਾ ਕੇ ਸਾਰਿਆਂ ਨਾਲ ਮਿਲਾਵਾਂਗੇ, ਕਿਉਂਕਿ ਕਦੇ ਆਪਾਂ ਵਲੋਗ ਨਹੀਂ ਪਾਇਆ ਉੱਥੇ, ਤੇ ਅੱਜ ਜਾ ਕੇ ਜ਼ਰੂਰ ਵਲੋਗ ਪਾਵਾਂਗੇ। ਆਂਟੀ ਅੰਕਲ ਹੋਣੀ ਵੀ ਹੋਣੇ ਆ ਤੇ ਮਨਪ੍ਰੀਤ ਭਾਜੀ, ਮਨਜੋਤ ਉਹ ਵੀ ਹੋਣਗੇ ਤੇ ਬਾਕੀ ਵੀ ਟੀਮ ਮੈਂਬਰ ਹੋਣਗੇ ਉੱਥੇ, ਸਾਰਿਆਂ ਨਾਲ ਮੁਲਾਕਾਤ ਕਰਾਵਾਂਗੇ।
ਤੇ ਜੋਤੀ।
ਮੈਂ ਕਿਹਾ ਚੱਲ ਅੱਜ ਵਲੋਗ ਹੀ ਬਣਾਉਣੇ ਆ, ਚੱਲ ਵਿਹਲੇ ਬੈਠੇ ਆ। ਤੇ ਉਧਰੋਂ ਮਨਪ੍ਰੀਤ ਦੀਦੀ ਹੋਣਾਂ ਦਾ ਫੋਨ ਵੀ ਆ ਗਿਆ ਕਿ ਅੱਜ ਵੀਡੀਓ ਤੇ ਆਇਓ ਜ਼ਰੂਰ, ਤੇ ਉੱਥੇ ਚੱਲੇ ਆ, ਤਿਆਰ ਹੋ ਗਏ ਆ।
ਤੇ ਹੁਣ ਇੱਧਰ ਸਾਡੇ ਮੰਮੀ ਡੇ ਅੱਜ ਵੇਖੋ ਤਿਆਰੀ ਕਰਨ ਡੇ। ਕੀ ਬਣਾਉਣ ਲੱਗੇ ਨੇ ਮੰਮੀ?
ਇਹ ਕੋਫਤੇ ਬਣਾਉਣ ਲੱਗੀ ਅੱਜ ਮੈਂ।
ਕਾਹਦੀ ਖੁਸ਼ੀ ਹੋ ਜੇ?
ਇਹ ਮੁੰਡੇ ਦੀ ਖੁਸ਼ੀ ਚ।
ਪ੍ਰਾਹੁਣੇ ਆਉਣੇ ਆ ਮੰਮੀ ਦੇ, ਪ੍ਰਾਹੁਣੇ ਆਉਣੇ ਆ ਜਾਣੀ ਕਿ ਸਾਡੇ ਘਰ, ਤੇ ਮੰਮੀ ਡੇ ਆ ਤਿਆਰੀ ਦਾ ਉਹਦਾ ਕਰਨ।
ਕਿਉਂਕਿ ਸਾਡੇ ਭਰਾ ਦੀ ਫਲਾਈਟ ਆ ਕੱਲ੍ਹ ਨੂੰ, ਤੇ ਉਹਦੇ ਕਰਕੇ ਪ੍ਰਾਹੁਣੇ ਜੋ ਵੀ ਮਿਲਣ ਆਉਣ ਲੱਗੇ ਆ, ਤੇ ਉਹਦੇ ਕਰਕੇ ਹੀ ਆਪਾਂ ਵੀਡੀਓ ਬੜੀ ਲੇਟ ਨਹੀਂ ਪਾਉਂਦੀ ਸੀ, ਨਾਲੇ ਤੇ ਥੋੜ੍ਹਾ ਬਿਜੀ ਸੀ। ਤੇ ਤੁਹਾਨੂੰ ਉਹ ਵੀ ਵਲੋਗ ਪਾਵਾਂਗੇ ਤੁਰਨ ਲੱਗਿਆ, ਉਹ ਭਰਾ ਜਾਊਗਾ। ਹਾਂਜੀ, ਤੇ ਉਹਦੇ ਕਰਕੇ ਪ੍ਰਾਹੁਣੇ ਮਿਲ ਗਿਲ ਆਉਣ ਲੱਗੇ ਆ, ਤੇ ਆਪਾਂ ਚੱਲੇ ਹੁਣ ਵੀਡੀਓ ਬਣਾਉਣਾ, ਤੇ ਓਨਾ ਚਿਰ ਮੰਮੀ ਸਾਂਭੂਗੀ, ਤੇ ਤਾਂ ਆਪਾਂ ਟਾਈਮ ਨਾਲ ਵਿਹਲੇ ਹੋ ਗਏ ਵੀਡੀਓ ਬਣਾ ਕੇ, ਤੇ ਤਾਂ ਕੇ ਪ੍ਰਾਹੁਣਿਆਂ ਨਾਲ ਮੁਲਾਕਾਤ ਕਰਾਵਾਂਗੇ।
ਤੇ
ਤੇ ਇੱਧਰ ਆਏ ਆ ਸਾਡੇ ਮਾਸੜ ਜੀ।
ਆ ਮਾਸੜ ਜੀ ਰਾਤ ਦੇ ਇੱਥੇ ਆ। ਸਤਿ ਸ਼੍ਰੀ ਅਕਾਲ ਮਾਸੜ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਸਾਡੇ ਕਬੱਡੀ ਪਲੇਅਰ ਆ।
ਤੇ ਵੇਖਿਆ ਹੋਣਾ ਤੁਸੀਂ ਵੀਡੀਓ 'ਚ ਬਾਪੂ ਬਾਪੂਆਂ ਦੀ ਕਬੱਡੀ।
YouTube ਤੇ ਬਾਪੂ ਕਬੱਡੀ ਵਾਲਿਆਂ ਨਾਲ ਆਉਂਦੇ ਆ, YouTube ਤੇ ਫੇਮਸ ਆ। ਬਾਕੀ ਹੋਰ ਕਿੱਦਾਂ ਮਾਸੜ ਜੀ?
ਬਸ ਠੀਕ ਠਾਕ, ਵਧੀਆ।
ਕੀ ਸੁਨੇਹਾ ਦੇਣਾ ਚਾਹੁੰਦੇ ਆਪਣੇ ਪਿਆਰੇ ਪਿਆਰੇ ਦਰਸ਼ਕਾਂ ਨੂੰ?
ਨਾ ਇਹੋ ਦੇਣਾ ਚਾਹੁੰਦੇ ਆ ਵੀ ਨਸ਼ੇ ਪੱਤੇ ਛੱਡ ਕੇ ਤੇ ਆਪਣੀਆਂ ਗੇਮਾਂ ਗੂਮਾਂ ਵੱਲ ਤੇ ਸੱਭਿਆਚਾਰ ਦੇ ਨਾਲ ਜੁੜੋ। ਤੇ
ਤੇ ਦੂਜੀ ਗੱਲ ਹੈ ਕਿ ਮਾਸਟਰ ਜੀ, ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀਆਂ ਲੱਗਦੀਆਂ?
ਬਹੁਤ ਹੀ ਵਧੀਆ ਲੱਗਦੀਆਂ, ਸੱਭਿਆਚਾਰ ਨਾਲ ਜੋੜਨ ਦੇ ਜੀ ਤੁਸੀਂ ਬਹੁਤ ਵਧੀਆ।
ਹਮ।
ਆਪਣੇ ਪੰਜਾਬ ਵਿਰਸੇ ਨੂੰ ਭੁੱਲਣਾ ਨਹੀਂ ਚਾਹੀਦਾ ਤੇ ਇਹੋ ਜਿਹੀਆਂ ਵੀਡੀਓ ਬਣਾ ਕੇ ਪਾਉਣੀਆਂ ਚਾਹੀਦੀਆਂ ਜਿਹੜੇ ਵੀ ਲੋਕ ਸੱਭਿਆਚਾਰ ਨਾਲ ਜੁੜੇ ਰਹਿਣ, ਆਪਣਾ ਪੰਜਾਬ ਜਿਹੜਾ ਬਚਿਆ ਰਹੇ। ਨਹੀਂ ਤਾਂ ਤੁਹਾਨੂੰ ਪਤਾ ਹੀ ਹੈ ਜਿਹੋ ਜਿਹੇ ਹਾਲਾਤ ਚੱਲਣ ਦੇ ਪੰਜਾਬ ਦੇ।
ਹਮ। ਇਹ ਸਾਡੇ ਮਾਸਟਰ ਜੀ ਦੇ ਸੋਚ ਤੇ ਵਿਚਾਰ ਆ ਸਾਡੇ ਮਾਸਟਰ ਜੀ ਦੇ।
ਉਧਰ ਸਾਡੀ ਟਿੱਡੀ ਜੀ।
ਤੇ ਆ ਸਾਡੀ ਨਿੱਕੀ ਜੀ ਦੋਹਤੀ, ਇਹ ਸਾਡੀ ਦੋਹਤੀ। ਸਤਿ ਸ਼੍ਰੀ ਅਕਾਲ ਬੁਲਾਓ ਨਾ ਸਾਰਿਆਂ ਨੂੰ।
ਇੱਧਰ ਫੋਨ। ਸਤਿ ਸ਼੍ਰੀ ਅਕਾਲ ਬਾ।
ਸਤਿ ਸ਼੍ਰੀ ਅਕਾਲ ਬੁਲਾ ਹੱਥ ਜੋੜ ਕੇ।
ਹੱਥ ਜੋੜ ਦੇ। ਸਤਿ ਸ਼੍ਰੀ ਅਕਾਲ।
ਆ ਵੇਲੇ ਸਤਿ ਸ਼੍ਰੀ ਅਕਾਲ ਬੁਲਾਉਂਦੀ ਆ, ਬੜੀ ਸੋਹਣੀ ਲੱਗਦੀ ਆ।
ਤੇ ਬਾਕੀ ਆਪਾਂ ਜਾ ਕੇ ਤੇ ਤੁਹਾਨੂੰ ਮਿਲਾਉਂਦੇ ਆ।
ਇਹ ਮਿਲਣਾ ਵਾ ਇੱਕ ਨਾ ਜੋਤੀ ਦੀਦੀ ਨੂੰ ਤੇ ਇੱਕ ਮਿਲਣਾ ਵਾ ਜੋਬਨ ਨੂੰ ਤੇ ਅਮਰੋ ਨੂੰ, ਤਾਂ ਦੋਵਾਂ ਜੀਆਂ ਨੂੰ ਨਹੀਂ ਮਿਲਣਾ।
ਡੱਬਾ ਤੇ ਡੱਬਾ ਵੀ
ਨਹੀਂ।
ਡੱਬਾ ਨਹੀਂ।
ਹਾਂ।
ਤੁਸੀਂ ਏਦਾਂ ਕਰੋ ਨਾ, ਤੁਸੀਂ ਕਹਿ ਰਹੇ ਇੱਕ ਉਹਨੂੰ ਮਿਲਣਾ, ਇੱਕ ਉਹਨੂੰ, ਤੁਸੀਂ ਇੱਕ ਇੱਕ ਆਪਣਾ ਲੈ ਲਓ ਤੇ ਬਾਕੀ ਡੱਬਾ ਸਾਨੂੰ ਦੇ ਦਿਓ।
ਰਸਗੁੱਲਾ ਤੇ ਗੁਲਾਬ ਜਾਮੁਨ।
ਸਤਿ ਸ਼੍ਰੀ ਅਕਾਲ ਬਾਜੀ।
ਲੈ ਲਓ ਤੁਸੀਂ।
ਕੀ ਹਾਲ ਚਾਲ ਆ?
ਇਹਨੇ ਕਹਿਣਾ ਵਾ ਹੁਣ ਤੈਨੂੰ ਸ਼ੂਗਰ।
ਵੇਖੋ ਕਿੱਡੇ ਪਰਸਨੈਲਿਟੀ ਲੱਗਦੇ ਭਾਜੀ ਏਦਾਂ ਦੇ, ਮਤਲਬ ਵੀ ਰੂਪ ਵਿੱਚ।
ਨਹੀਂ ਜੋਤੀ।
ਆਈ ਮੈਂ ਆ ਜਾਣਾ।
ਨਹੀਂ, ਉਹਨੂੰ ਕਹਿਣ ਡਈ ਆਪਣੀ ਨੂੰ।
ਮੈਂ ਜਦੋਂ ਵੀਡੀਓ ਵੇਖਣੀ ਨਹੀਂ ਨਾ, ਮੈਂ ਨਹੀਂ ਭਾਜੀ ਵੇਲਾ ਕਿੱਡਾ ਸੋਹਣਾ ਲੱਗਦਾ ਏਦਾਂ।
ਅਮਰਜੀਤ, ਆਈ ਸ਼ੂਗਰ ਦੇ ਮਰੀਜ਼ ਵਾ ਨਾ, ਤਾਂ ਕਰਕੇ ਸਾਨੂੰ ਆਂਦੀ ਨਹੀਂ ਦੇਣਾ, ਮਠਿਆਈ ਦੇਣੀ।
ਉਹ ਕੋਈ ਨਹੀਂ, ਮੇਰੇ ਦੇਰ ਦੀ ਖੁਸ਼ੀ ਵਿੱਚ ਖਾਓ, ਕੁਛ ਨਹੀਂ ਹੁੰਦਾ।
ਅਮਰ ਦਾ ਦੇਰ ਚੱਲਿਆ ਬਾਹਰ ਤੇ ਸਭ ਸਵੇਰੇ ਇਟਲੀ।
ਬਹੁਤ ਬਹੁਤ ਵਧਾਈਆਂ, ਮੁਬਾਰਕਾਂ।
ਬਹੁਤ ਬਹੁਤ
thank you, thank you ਜੀ ਤੁਹਾਨੂੰ ਸਾਰਿਆਂ ਨੂੰ।
ਕੇ ਆਈ ਆ ਖਾਣ ਵਾਸਤੇ ਤੇ ਹੁਣ ਸਾਰੇ ਜਾਣੇ ਖਾਓ ਤੇ ਜਿਹੜੇ ਭੈਣ ਭਰਾ ਵੇਖਦੇ ਆ ਉਹ ਵੀ ਆਣ ਕੇ ਖਾਣ।
ਹਾਂ, ਖਾ ਲਓ, ਖਾ ਲਓ।
ਨਾਲੇ ਆਪਣੇ ਦੇਰ ਦੀ ਵੀ ਵਿਚੋਲਣ ਵਾ ਤੇ ਅਸੀਂ ਤਾਂ ਕਹਿਣ ਦੇ ਵੀ ਕਿਤੇ ਸਾਡੇ ਵੀ ਮੁੰਡਿਆਂ ਦੇ ਕਰਾ।
ਆਹੋ।
ਦੇਵ ਦੀ ਵਿਚੋਲਣ ਬਣ ਗਈ ਤੇ ਜੋਬਨ ਦੇ ਦੋਸਤ ਦੀ ਵਿਚੋਲਣ ਬਣ ਗਈ ਤੇ ਵਿਚੋਲੇ ਰਿਸ਼ਤੇ ਬੜੇ ਕਰਾਉਂਦੀ ਆ।
ਜੋਬਨ ਮੇਰੇ ਨਾਲ ਹੀ ਆ।
ਜੋਬਨ ਕਰਾਉਂਦਾ ਹੀ ਆ ਭੈਣਾ।
ਅੱਛਾ।
ਮੈਂ ਤੇ ਐਵੇਂ ਨਾਲ ਹੀ ਆ।
ਬੜੇ ਮੁੱਕਰ ਜਾਂਦੀ ਵਿੱਚੋਂ।
ਹਾਂ।
ਕਿਉਂ?
ਜਦੋਂ ਰਿਸ਼ਤਾ ਪੱਕਾ ਹੋਇਆ ਨਾ, ਮੈਂ ਕਹਿੰਦੀ ਮੈਂ ਨਹੀਂ ਨਾਲ ਹੈਗੀ।
ਨਾਲ ਲੱਗਦੇ ਹੈਗੀ।
ਡਰ ਜਾਂਦੀ ਹੈ।
ਹੂੰ।
ਅੱਗੇ ਕਿਉਂਕਿ ਰਿਸ਼ਤਾ ਕਰਾਇਆ ਸੀ ਨਾ ਆਪਾਂ,
ਡਰਦੀ ਨੀ।
ਹਾਂ।
ਉਹ ਰਿਸ਼ਤਾ ਬੜਾ ਵਧੀਆ ਰਿਹਾ ਦੋ ਦੋ ਕੁ ਮਹੀਨੇ ਬਾਅਦ ਟੈਂਟ ਨਾਲ ਰਹੀ।
ਬਸ ਦੋ ਮਹੀਨੇ ਹੀ?
ਦੋ ਮਹੀਨੇ।
ਨਹੀਂ, ਬਾਅਦ ਚੋਂ ਹੁਣ ਹੁਣ ਮੁੰਡਾ ਹੋਇਆ ਵਾ ਉਹਦੇ ਘਰ।
ਮਤਲਬ ਗਰੰਟੀ ਘੱਟ ਵਾ, ਤੁਹਾਡੀ ਵਾਰੰਟੀ ਆ।
ਨਹੀਂ ਨਹੀਂ, ਮੁੰਡਾ ਹੋਇਆ ਹੁਣ ਉਹਦੇ ਘਰ ਵਿਚਾਰੀ ਦੇ।
ਕਿਵੇਂ?
ਉਹ ਜਿਹੜਾ ਰਿਸ਼ਤਾ ਕਰਾਇਆ ਨੀ ਨੰਗਲ ਚ।
ਮੁੰਡਾ ਆਇਆ ਤੇ ਵਿਚਾਰੀ ਕਾਹਦੀ ਰਹਿ ਗਈ?
ਤੇ ਗਾੜੀਆਂ ਬੰਦ ਕੀ।
ਜੋਤੀ ਦੀਦੀ ਆਈ ਅੱਜ।
ਵੀਡੀਓ ਬੰਦ।
ਆਉਂਦਾ ਸਰ, ਜੋਤੀ ਦੀਦੀ ਤੁਹਾਨੂੰ ਚਾਹ ਤੇ ਲਾਤਾ ਹੈ।
ਹਾਂ, ਜੋਤੀ ਦੀ ਡੇਲੀ ਆਉਂਦੀ ਆ, ਇੱਕ ਦਿਨ ਛੱਡ ਕੇ।
ਠੀਕ ਆ, ਪਰ ਅਸੀਂ ਅੱਜ ਹੀ ਆਏ ਆ।
ਆਈ ਤਾਂ ਦੂਰਾ ਤੇ ਨਰੈਣੀ ਲੱਗੇ ਬਣਾਉਣਾ।
ਹਾਂ, ਆ ਜਾ।
ਠੀਕ ਆ, ਚਲੋ ਚਾਹ ਪੀਏ ਹੁਣ।
ਚਾਹ।
ਬਾਇਆ ਚਾਹ ਬਣਾਉਣ ਲਈ ਜੋਤੀ।
ਜੀ ਅਮਰਜੀਤ ਨਾਲ ਵੀ ਗੱਲਬਾਤ ਕਰ ਲਓ, ਇਹਨੇ ਹਾਲੇ ਤਿਆਰ ਹੋਣਾ ਵਾ ਵੀਡੀਓ ਲਈ।
ਤੇ ਆਪਾਂ ਤਿਆਰ ਹੋਣ ਹੀ ਲੱਗੇ ਸੀ, ਹਲੇ ਕੰਮ ਕਰ ਕਰਕੇ ਵਿਹਲੇ ਹੀ ਹੋਏ ਸੀ ਤੇ ਮਨਪ੍ਰੀਤ ਦੀ ਦਾ ਫੋਨ ਆਇਆ ਕਿ ਚਲੋ ਅੱਜ ਸਾਡਾ ਸੀਨ ਹੈ, ਵੀਡੀਓ ਜਾਇਓ। ਪਰ ਕਈ ਭੈਣ ਭਰਾਵਾਂ ਨੂੰ ਤਾਂ ਇੰਨਾ ਸ਼ੱਕ ਹੈ ਕਿ ਇਹਨਾਂ ਨੇ ਮਨਪ੍ਰੀਤ ਹੋਣਾ ਨੂੰ ਛੱਡਤਾ ਵਾ ਤੇ ਕਈ ਕਹਿੰਦੇ ਆ ਕਿ ਮਨਪ੍ਰੀਤ ਹੋਣਾ ਨੇ ਤੁਹਾਨੂੰ ਛੱਡਤਾ। ਇੱਦਾਂ ਦੀ ਕੋਈ ਵੀ ਗੱਲ ਨਹੀਂ, ਨਾ ਉਹਨਾਂ ਨੇ ਸਾਨੂੰ ਛੱਡਿਆ, ਨਾ ਹੀ ਉਹਨਾਂ ਨੇ ਛੱਡਿਆ ਵਾ।
ਬਾਕੀ ਇਹ ਤੁਹਾਨੂੰ ਵੀ ਪਤਾ ਕਿ ਜਦੋਂ ਵੀਡੀਓ ਸੀਨ ਹੋਵੇ ਬੰਦਾ ਉਦੋਂ ਹੀ ਸੱਦਦਾ ਵਾ, ਤੇ ਅੱਜ ਬੜੇ ਦਿਨਾਂ ਬਾਅਦ ਵੀਡੀਓ ਸੀਨ ਆ ਤੇ ਜ਼ਰੂਰ ਵੀਡੀਓ ਵੇਖਿਓ।
ਤੇ ਵੱਧ ਤੋਂ ਵੱਧ ਕਮੈਂਟ ਕਰਿਆ ਕਰੋ, ਪਿਆਰ ਦਿਆ ਕਰੋ ਸਾਨੂੰ ਵੀ, ਮਨਪ੍ਰੀਤ ਹੋਣਾ ਨੂੰ ਵੀ ਪਿਆਰ ਦਿਆ ਕਰੋ ਵੱਧ ਤੋਂ ਵੱਧ, ਜਿੰਨੇ ਵੀ ਟੀਮ ਮੈਂਬਰ ਆ ਉਹਨਾਂ ਨੂੰ ਪਿਆਰ ਦਿਆ ਕਰੋ। ਤੇ ਬਾਕੀ ਜੋ ਮੰਨੇ ਤੁਹਾਨੂੰ ਦੱਸ ਹੀ ਦਿੱਤਾ ਕਿ ਅਸੀਂ ਬਹੁਤ ਖੁਸ਼ ਹੁੰਦੇ ਹਾਂ ਜਦੋਂ ਸਾਨੂੰ ਉਹ ਫੋਨ ਲਾਉਂਦੇ ਆ ਕਿ ਆ ਜਾਓ ਵੀਡੀਓ ਤੇ, ਬੜਾ ਮਜ਼ਾ ਜਿਹਾ ਆਉਂਦਾ ਵਾ ਉਹਨਾਂ ਦੇ ਨਾਲ ਮਿਲ ਕੇ ਵੀਡੀਓ ਬਣਾਉਣ ਨੂੰ। ਸਤਿ ਸ਼੍ਰੀ ਅਕਾਲ ਜੀ।
ਕਾਲ ਜੀ ਸਾਰਿਆਂ ਨੂੰ। ਅੱਜ ਦੇਖੋ ਅਮਰਜੀਤ ਕੀ ਬਣਾਉਣ ਡਈ ਆ।
ਮੈਂ ਬਣਾਉਣ ਡਈ ਹਾਂ ਜੀ ਕੋਫਤੇ, ਤੇ ਆ ਜਾਓ ਜਿਹਨੇ ਜਿਹਨੇ ਖਾਣੇ ਆ। ਤੇ ਸਾਡੇ ਘਰ ਆਏ ਪ੍ਰਾਹੁਣੇ ਤੇ ਪ੍ਰਾਹੁਣੇ ਦੇ ਲਈ ਕੋਫਤੇ ਬਣਾਉਣ ਡਏ ਆ। ਤੇ ਜੋਬਨ ਮੈਨੂੰ ਪੁੱਛਣ ਡਏ ਆ ਕਿ ਕੋਫਤੇ ਬਣਦੇ ਕਾਹਦੇ ਆ।
ਆਹ ਵੇਖੋ ਜੀ, ਐਂ ਲੱਗਦਾ ਨਾ ਜਿੱਦਾਂ ਪਕੌੜੇ ਨਿਕਲਣ ਡੇ ਆ। ਮੈਂ ਤਾਂ ਪਕੌੜੇ ਸਮਝੇ ਸੀ।
ਇਹ ਮੰਮੀ ਲੱਗੇ ਸੀ ਬਣਾਉਣ, ਪਰ ਮੰਮੀ ਨੂੰ ਮੈਂ ਕਿਹਾ ਮੰਮੀ ਤੁਸੀਂ ਰਹਿਣ ਦਿਓ, ਮੈਂ ਬਣਾਉਂਦੀ।
ਤੇ ਬਣਾਉਣ ਕਿਹੜੀ ਖੁਸ਼ੀ ਦੀ ਡੇ ਜੇ ਅੱਜ?
ਸਾਡੇ ਆਪਣੇ ਭਰਾ ਯਾਨੀ ਕਿ ਦੇਵਰ ਨੇ ਬਾਹਰ ਜਾਣਾ ਵਾ ਤੇ ਉਹਦੇ ਕਰਕੇ, ਤੇ ਨਾਲੇ ਸਾਡੇ ਘਰ ਪ੍ਰਾਹੁਣੇ ਆਏ ਆ, ਖਾਸ ਮਹਿਮਾਨ।
ਹੂੰ ਕਿਉਂਕਿ ਅੱਜ ਮੇਰਾ ਬ੍ਰਦਰ ਜੋ ਇਟਲੀ ਜਾਣ ਲੱਗਾ ਵਾ, ਤੇ ਇਹਦੇ ਬਲੌਗ ਦੇ ਵਿੱਚ ਹੀ ਪੂਰੇ ਬਲੌਗ ਅੱਜ ਪੂਰਾ ਕਰਨਾ ਵਾ, ਤੇ ਸੱਤ ਅੱਠ ਮਿੰਟ ਦਾ ਕਰਨਾ ਵਾ। ਜਾਣ ਦੀ ਵੀਡੀਓ ਪਾਵਾਂਗੇ, ਉੱਥੇ ਏਅਰਪੋਰਟ 'ਚ ਪਾਵਾਂਗੇ ਵੀਡੀਓ।
ਹਮ ਏਅਰ ਕੁਝ ਜਿਹੜੇ ਗੈਸਟ ਆ ਉਹ ਏਅਰਪੋਰਟ ਤੇ ਆਉਣਗੇ,
ਹੂੰ ਹੂੰ ਕਿਉਂਕਿ ਇਹ ਯਾਦਾਂ ਹੀ ਹੁੰਦੀਆਂ ਵਾ। ਚਲ ਬਾਅਦ ਚੋਂ ਤਾਂ ਵਾਹਿਗੁਰੂ ਦੀ ਮਿਹਰ ਜਾ ਕੇ ਪੱਕਾ ਹੋਊਗਾ ਤੇ ਫਿਰ ਜਲਦੀ ਪੰਜਾਬ ਆਊਗਾ।
ਫਿਰ ਆਣ ਕੇ ਆਪਾਂ ਮੈਰਿਜ ਕਰਾਂਗੇ, ਉਹ ਵੀ ਤੁਹਾਨੂੰ ਵਲੌਗ ਵਿਖਾਵਾਂਗੇ।
ਹੂੰ ਹੂੰ ਬਾਕੀ ਇਹ ਵਿਚੋਲਣ ਆ ਮੇਰੇ ਭਰਾ ਦੀ ਤੇ ਮੈਂ ਵਿਚੋਲਾ, ਤੇ ਕਿਉਂਕਿ ਉਹ ਆਪਾਂ ਠਾਕੇ ਦਾ ਬਲੋਗ ਵੀ ਉਹਦਾ ਪਾਉਣਾ ਸੀ, ਤੇ ਪਰ ਉੱਦਣ
ਬਾਕੀ ਤੁਹਾਨੂੰ ਇੱਕ ਹੋਰ ਖੁਸ਼ਖਬਰੀ ਦੱਸਦੇ ਆ ਕਿ ਕਾਕੂ ਮਹਿਣੀਆਂ ਜਿਹੜਾ ਵਾ,
ਹਾਂ ਮੇਨ ਖੁਸ਼ਖਬਰੀ
ਮੇਨ ਖੁਸ਼ਖਬਰੀ ਤੁਹਾਨੂੰ ਸਾਰਿਆਂ ਨੂੰ ਦੱਸਦੇ ਆ ਕਿ ਉਹਦੇ ਵਿਚੋਲੇ ਵੀ ਅਸੀਂ ਆ,
ਉਹਦੇ ਵਿਚੋਲਾ ਨਹੀਂ ਜਿਹੜਾ ਉਹਦੇ ਨਾਲ ਵੀਡੀਓ ਬਣਾਉਂਦਾ ਵਾ ਜੋਬਨ,
ਜੋਬਨ,
ਜੋ ਕਿ ਮ- ਛੋਟੀ ਹਾਈਟ ਵਾਲਾ ਮੁੰਡਾ।
ਬਾਕੀ ਸਾਡੀ ਹਾਈਟ ਦਾ ਹੀ ਆ ਉਹ ਵੀ, ਤੇ ਆਪਾਂ ਉਹਦੇ ਵੀ ਵਿਚੋਲੇ ਆ।
ਹੂੰ।
ਮਨਪ੍ਰੀਤ ਦੀਦੀ ਨੇ ਲਾਇਆ ਸੀ ਸਟੇਟਸ ਕਿ ਸਾਡੀ ਪੰਜਾਬੀ ਲਾਈਫ ਸਾਡੀ ਟੀਮ ਦੇ ਜਿਹੜੇ ਮੈਂਬਰ ਆ ਉਹ ਮਤਲਬ ਕਿ ਮਾਹਿਰ ਆ ਰਿਸ਼ਤੇ ਕਰਾਉਣ ਵਿੱਚ ਵੀ। ਬਾਕੀ ਤਹਿ ਦਿਲੋਂ ਧੰਨਵਾਦ ਕਰਦੇ ਮਨਪ੍ਰੀਤ ਦੀਦੀ ਦਾ ਕਿ ਬਹੁਤ ਰਿਸਪੈਕਟ ਦਿੰਦੇ ਆ ਸਾਨੂੰ।